ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਪ੍ਰਧਾਨ ਹਰਮੇਲ ਸਿੰਘ ਤੁੰਗਾ ਦੀ ਅਗਵਾਈ ਵਿੱਚ ਕੇਂਦਰ ਸਰਕਾਰ ਦੀਆਂ ਕਿਸਾਨ ਮਾਰੂ ਗਲਤ ਨੀਤੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਪਿੰਡ ਅਤੇ ਸ਼ਹਿਰ ਵਿੱਚੋਂ ਹੁੰਦਾ ਹੋਇਆ ਸਮਾਪਤ ਹੋਇਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਬਲਾਕ ਪ੍ਰਧਾਨ ਹਰਮੇਲ ਸਿੰਘ ਨੇ ਕਿਹਾ ਕਿ ਮੋਦੀ ਸਰਕਾਰ ਕਾਲੇ ਕਾਨੂੰਨ ਬਣਾ ਕੇ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਹਸਪਤਾਲ, ਸੜਕਾਂ, ਸਕੂਲ, ਰੇਲਾਂ ਸਭ ਕੁਝ ਵੇਚ ਦਿੱਤਾ ਹੈ, ਹੁਣ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਵੇਚਣ ਜਾ ਰਹੀ ਹੈ। ਉਹਨਾਂ ਕਿਹਾ ਕਿ ਨਾਭਾ ਵਿੱਚ 24 ਤਰੀਕ ਤੋਂ 3 ਦਿਨਾਂ ਦੇ ਲਈ ਟ੍ਰੇਨਾਂ ਨੂੰ ਰੋਕਿਆ ਜਾਵੇਗਾ ਅਤੇ 25 ਸਤੰਬਰ ਨੂੰ ਪੰਜਾਬ ਪੂਰਨ ਤੌਰ ਤੇ ਬੰਦ ਰਹੇਗਾ।
ਮੈਂ ਹਰਮੇਲ ਸਿੰਘ, ਪਿੰਡ ਤੁੰਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਨਾਭੇ ਤੋਂ ਗੱਲ ਕਰ ਰਿਹਾ। ਜਿਹੜਾ ਅਸੀਂ ਅੱਜ ਨਾਭੇ ਦੇ ਵਿੱਚ ਰੋਸ ਮਾਰਚ ਕੀਤਾ, ਇਹ ਲੋਕਾਂ ਨੂੰ ਜਾਗਰਤ ਕਰਨ ਵਾਸਤੇ। ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਕਿਉਂਕਿ ਹਰ ਇੱਕ ਬੰਦਾ ਇਹ ਸਮਝਦਾ ਕਿ ਇਹਦੇ ਕਾਨੂੰਨਾਂ ਦੇ ਮੁਤਾਬਕ ਅਸੀਂ ਲੁੱਟੇ ਗਏ। ਸਮਝਦਾ ਨਹੀਂ ਕਿ ਬਲਕਿ ਅਸੀਂ ਲੁੱਟੇ ਹੀ ਗਏ ਹਾਂ। ਸਾਡਾ ਸਾਰਾ ਕੁਝ ਮੋਦੀ ਨੇ ਖੋਹ ਲਿਆ, ਹਸਪਤਾਲ ਵੇਚਤੇ, ਸਕੂਲ ਵੇਚਤੇ, ਸਾਡੇ ਸੜਕਾਂ ਵੇਚਤੀਆਂ, ਰੇਲਾਂ ਵੇਚਤੀਆਂ, ਸਾਡੇ ਕੋਲੇ ਕੁਝ ਨਹੀਂ ਛੱਡਿਆ। ਅੱਜ ਕਿਸਾਨਾਂ ਨੂੰ ਵੇਚਣ ਚੱਲਿਆ ਇਹ, ਮਜ਼ਦੂਰਾਂ ਨੂੰ ਵੇਚਣ ਚੱਲਿਆ। ਉਸ ਸਬੰਧ ਦੇ ਵਿੱਚ ਅਸੀਂ ਅੱਜ ਨਾਭੇ ਦੇ ਵਿੱਚ ਝੰਡਾ ਮਾਰਚ ਕਰਕੇ ਲੋਕਾਂ ਨੂੰ ਜਾਗਰਤ ਕੀਤਾ ਵੀ ਆਪਾਂ ਨੇ 3 ਦਿਨ ਲਈ ਰੇਲ ਬੰਦ ਰੱਖਣੀ ਹੈ ਨਾਭੇ ਦੇ ਵਿੱਚ। 25 ਤਰੀਕ ਨੂੰ ਪੂਰਨ ਤੌਰ ਤੇ ਪੂਰਾ ਪੰਜਾਬ ਬੰਦ ਰੱਖਾਂਗੇ, ਤਾਂ ਜੋ ਮੋਦੀ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਸਕੀਏ, ਇਹਨੂੰ ਦੱਸ ਸਕੀਏ। ਕਿਸਾਨ, ਮਜ਼ਦੂਰ, ਮੇਰੀਆਂ ਮਾਵਾਂ, ਭੈਣਾਂ, ਸਾਰੇ ਅਸੀਂ ਇੱਕ ਹੋ ਗਏ ਹਾਂ। ਅਸੀਂ ਮਰਨ ਵਾਸਤੇ ਤਿਆਰ ਹਾਂ। ਰੋਜ਼ ਰੋਜ਼ ਦੇ ਮਰਨੇ ਨਾਲੋਂ ਸਾਨੂੰ ਇੱਕ ਦਿਨ ਸਰਕਾਰ ਦੀ ਗੋਲੀ ਨਾਲ ਮਰ ਜਾਣਾ ਚੰਗਾ ਸਮਝਦੇ ਹਾਂ ਅਸੀਂ, ਕਿਉਂਕਿ ਅਸੀਂ ਘਰਾਂ ਦੇ ਵਿੱਚ ਅੱਜ ਹਰ ਪਾਸੋਂ ਪੱਖਾਂ ਤੋਂ ਦੁਖੀ ਹਾਂ। ਕਰਜ਼ੇ ਨੇ ਸਾਡੀਆਂ ਜ਼ਿੰਦਗੀਆਂ ਖਾ ਲੀਆਂ, ਨਸ਼ੇ ਨੇ ਅਸੀਂ ਬਰਬਾਦ ਕਰਤੇ। ਹਜ਼ਾਰਾਂ ਮੇਰੇ ਵੀਰ ਰੋਜ਼ ਆਤਮ ਹੱਤਿਆ ਕਰਦੇ ਨੇ। ਇਸ ਤਰ੍ਹਾਂ ਦੇ ਮਰਨ ਨਾਲੋਂ ਅੱਜ ਇੱਕ ਦਿਨ ਮਰ ਜਾਣਾ ਚੰਗਾ ਸਮਝਦੇ ਹਾਂ। ਇਸ ਕਰਕੇ ਅਸੀਂ ਕੱਲ੍ਹ ਨੂੰ ਟ੍ਰੇਨਾਂ ਬੰਦ ਕਰਾਂਗੇ। ਇਹ ਟ੍ਰੇਨਾਂ ਨੂੰ 3 ਦਿਨ ਦਾ ਸੱਦਾ ਸਾਡੇ ਕੋਲੇ, ਲੋੜ ਪਈ ਤਾਂ ਸੂਬਾ ਕਮੇਟੀ ਦੇ ਕਹਿਣ ਮੁਤਾਬਕ ਅੱਗੇ ਵੀ ਵਧਾ ਦਾਂਗੇ। ਚਾਹੇ ਟ੍ਰੇਨਾਂ ਵੱਢ ਕੇ ਲੰਘ ਜਾਣ, ਕੋਈ ਵੀ ਪਿੱਛੇ ਨਹੀਂ ਹਟੇਗਾ। ਸਾਰੇ ਕਿਸਾਨ ਅਸੀਂ ਮਰਨ ਨੂੰ ਤਿਆਰ ਹਾਂ। ਅਸੀਂ ਕਿਸਾਨੀ ਤੇ ਨੌਜਵਾਨੀ ਤੇ ਆਪਦਾ ਰੁਜ਼ਗਾਰ ਬਚਾਉਣਾ ਚਾਹੁੰਦੇ ਹਾਂ। ਉਹਦੇ ਕਰਕੇ ਅਸੀਂ ਪਿੰਡਾਂ ਚੋਂ ਬਾਹਰ ਆਏ ਹਾਂ। ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਇਹ ਧਰਨੇ ਲਾਉਂਦੇ ਨੇ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਹ ਟ੍ਰੇਨਾਂ ਰੋਕਣਾ ਗੈਰ ਕਾਨੂੰਨੀ ਕੰਮ ਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਆਹ ਲੋਕਾਂ ਦੇ ਹੱਕ ਖੋਹਣਾ ਇਹ ਗੈਰ ਕਾਨੂੰਨੀ ਕੰਮ ਨਹੀਂ? ਇਹ ਸਭ ਤੋਂ ਵੱਡਾ ਗੈਰ ਕਾਨੂੰਨੀ ਕੰਮ ਆ। ਧਰਨੇ ਲਾਉਣ ਲਈ ਸਾਨੂੰ ਕਿਹਨੇ ਮਜਬੂਰ ਕੀਤਾ? ਅੱਜ ਦੀਆਂ ਸਰਕਾਰਾਂ ਨੇ। ਜੇ ਸਰਕਾਰਾਂ ਕਾਲੇ ਕਾਨੂੰਨ ਨਾ ਬਣਾਉਣ, ਲੋਕ ਪੱਖ ਦੀ ਗੱਲ ਕਰਨ, ਤਾਂ ਸਾਨੂੰ ਕੀ ਲੋੜ ਆ ਭਰਾਵੋ ਧਰਨੇ ਲਾਉਣ ਦੀ? ਸਾਨੂੰ ਕੀ ਲੋੜ ਆ ਰੇਲਾਂ ਰੋਕਣ ਦੀ? ਅਸੀਂ ਆਪਣੇ ਬੱਚਿਆਂ ਨੂੰ ਪਾਲੀਏ, ਕੰਮਕਾਰ ਕਰੀਏ। ਸਾਰੇ ਕੰਮਕਾਰ ਛੱਡ ਕੇ ਭੁੱਖੇ ਤਿਹਾਏ ਅਸੀਂ ਧੁੱਪਾਂ ਦੇ ਵਿੱਚ ਬੈਠਦੇ ਆ, ਧਰਨਿਆਂ ਦੇ ਵਿੱਚ ਜਾਂਦੇ ਆ। ਕੱਲ ਸਾਡੀ ਇੱਕ ਟਰਾਲੀ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਸਾਡੇ ਇੱਕ ਕਿਸਾਨ ਦੀ ਰਾਤ ਮੌਤ ਹੋ ਚੁੱਕੀ ਆ, 15 ਕਿਸਾਨ ਹਸਪਤਾਲ ਦੇ ਵਿੱਚ ਪਏ ਨੇ। ਸੋਚਣ ਵਾਲੀ ਗੱਲ ਆ, ਇਹ ਕਿਸਾਨ ਸੜਕਾਂ ਤੇ ਕਿਉਂ ਆਏ ਨੇ? ਇਹ ਮਜ਼ਦੂਰ ਸੜਕਾਂ ਤੇ ਕਿਉਂ ਆਏ ਨੇ? ਕਿਉਂਕਿ ਜੇ ਅਸੀਂ ਤੰਗ ਆ, ਸਾਡੀ ਕੋਈ ਗੱਲ ਨਹੀਂ ਸੁਣਦਾ, ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ। ਭਰਾਵੋ, ਆ ਲੋਕਾਂ ਵਾਸਤੇ ਜੋ ਵੀ ਕੁਰਬਾਨੀ ਦੀ ਲੋੜ ਹੋਊਗੀ, ਉਹ ਕੁਰਬਾਨੀ ਦੇਣ ਨੂੰ ਅਸੀਂ ਤਿਆਰ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ news.